ਅਸੀਂ ਇਸ ਵੇਲੇ ਮੌਜੂਦ ਹਾਂ ਰਮਦਾਸ ਦੇ ਪਿੰਡ ਘੋਨੇਵਾਲ, ਉਹ ਜਗ੍ਹਾ ਜੋ ਸਭ ਤੋਂ ਪਹਿਲਾਂ ਹੜ੍ਹਾਂ ਦੇ ਕਹਿਰ ਦਾ ਸ਼ਿਕਾਰ ਹੋਈ। ਇਸ ਥਾਂ ਤੇ ਧੁੱਸੀ ਬੰਨ੍ਹ 'ਚ 700 ਫੁੱਟ ਤੋਂ ਵੱਡਾ ਪਾੜ ਪਿਆ। ਉਹ ਪੂਰਾ ਹਲਕਾ ਜਿਹੜਾ ਹੈ, ਪੂਰਾ ਇਲਾਕਾ ਹੈ, ਉਹ ਹੜ੍ਹਾਂ ਦੇ ਪਾਣੀ ਵਿੱਚ ਡੁੱਬਿਆ। ਪਰ ਜਿੱਥੇ ਸਰਕਾਰਾਂ ਇਹੋ ਜਿਹੀ ਔਖੀ ਘੜੀ 'ਚ ਲੋਕਾਂ ਦੀ ਸਾਰ ਲੈਣ 'ਚ, ਮਦਦ ਕਰਨ 'ਚ ਨਾਕਾਮ ਹੋਈਆਂ, ਫੇਲ ਸਾਬਤ ਹੋਈਆਂ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, Shiromani Akali Dal, ਕਾਰ ਸੇਵਾ ਸੰਪਰਦਾਵਾਂ, ਸੰਤਾਂ ਮਹਾਂਪੁਰਸ਼ਾਂ ਨੇ ਇੱਕ ਵੱਡੀ ਸੇਵਾ ਜਿਹੜੀ ਹੈ ਇਹ ਕੀਤੀ ਹੈ। ਤਾਂ ਇਸ ਥਾਂ ਤੇ ਇੱਥੇ ਪਾੜ ਬੰਨ੍ਹਣ ਦੀ, ਪਾੜ ਨੂੰ ਪੂਰਨ ਦੀ ਸੇਵਾ ਜਿਹੜੀ ਹੈ ਉਹ ਬਾਬਾ ਸਤਨਾਮ ਸਿੰਘ ਜੀ ਗੁਰੂ ਕੇ ਬਾਗ ਵਾਲਿਆਂ ਵੱਲੋਂ ਸੰਗਤ ਦੇ ਸਹਿਯੋਗ ਦੇ ਨਾਲ ਕੀਤੀ ਜਾ ਰਹੀ ਹੈ। ਹਾਲਾਂਕਿ ਬਹੁਤ ਵੱਡਾ ਪਾੜ ਸੀ, ਪਰ ਕਾਫੀ ਹੱਦ ਤੱਕ ਇਸ ਨੂੰ ਬੰਨ੍ਹਿਆ ਜਾ ਚੁੱਕਿਆ, ਪੂਰਿਆ ਜਾ ਚੁੱਕਿਆ ਹੈ। ਔਰ ਤੁਸੀਂ ਦੇਖ ਸਕਦੇ ਹੋ ਸੰਗਤਾਂ ਬੜੇ ਉਤਸ਼ਾਹ ਦੇ ਨਾਲ, ਬੜੀ ਚੜ੍ਹਦੀ ਕਲਾ ਦੇ ਨਾਲ ਇੱਥੇ ਸੇਵਾ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਇਹ ਉਹ ਜਗ੍ਹਾ ਹੈ ਜਿੱਥੋਂ ਅਨੇਕਾਂ ਪਿੰਡ ਡੁੱਬੇ, ਤਬਾਹ ਹੋਏ। ਉੱਤੇ ਸਭ ਤੋਂ ਪਹਿਲਾਂ ਟੀਚਾ ਸੀ ਇਸ ਬੰਨ੍ਹ ਨੂੰ ਬੰਨ੍ਹਣ ਦਾ, ਇਸ ਪਾੜ ਨੂੰ ਪੂਰਨ ਦਾ, ਜਿੱਥੇ ਜਿਹੜਾ ਬੜੀ ਬਹਾਦਰੀ ਦੇ ਨਾਲ ਜਿੱਥੇ ਸੰਗਤਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਤੋਂ ਵੱਖ-ਵੱਖ ਕਾਰ ਸੇਵਾ ਸੰਪਰਦਾਵਾਂ ਦੀ ਅਗਵਾਈ ਹੇਠ, ਸੰਤਾਂ ਮਹਾਂਪੁਰਸ਼ਾਂ ਦੀ ਅਗਵਾਈ ਦੇ ਹੇਠ ਇੱਥੇ ਸੰਗਤਾਂ ਪਹੁੰਚ ਰਹੀ ਹੈ, ਇਸ ਸੇਵਾ ਦੇ ਵਿੱਚ ਹਿੱਸਾ ਪਾ ਰਹੀ ਹੈ। ਤੋਂ ਅੱਜ ਇੱਥੇ ਪਹੁੰਚ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜੋਧ ਸਿੰਘ ਸਮਰਾ ਵੱਲੋਂ ਵੀ 2 ਲੱਖ ਰੁਪਏ ਦਾ ਆਰਥਿਕ ਤੌਰ ਤੇ ਯੋਗਦਾਨ ਜਿਹੜਾ ਇਸ ਸੇਵਾ ਦੇ ਵਿੱਚ ਪਾਇਆ ਗਿਆ ਹੈ। ਪਰ ਇਹ ਤਸਵੀਰ ਆਪਣੇ ਆਪ ਦੇ ਵਿੱਚ ਪੰਜਾਬ ਦੀ, ਪੰਜਾਬੀਆਂ ਦੀ ਚੜ੍ਹਦੀ ਕਲਾ ਦਾ ਜਿਉਂਦਾ ਜਾਗਦਾ ਪ੍ਰਮਾਣ ਹੈ ਕਿ ਐਡਾ ਵੱਡਾ ਨੁਕਸਾਨ ਹੋਣ ਦੇ ਬਾਵਜੂਦ ਪੂਰੀ ਚੜ੍ਹਦੀ ਕਲਾ ਦੇ ਨਾਲ ਇੱਥੇ ਇਸ ਤਪਦੀ ਤਿੱਖੀ ਧੁੱਪ ਦੇ ਵਿੱਚ ਜਿਹੜਾ ਉਹ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ। ਤੋਂ ਬਹੁਤ ਵੱਡੀ ਸੇਵਾ ਹੈ, ਕਿਉਂਕਿ ਜੇਕਰ ਇਹ ਬੰਨ੍ਹ ਨਾ ਬੰਨ੍ਹਿਆ ਜਾਂਦਾ, ਇਹ ਪਾੜ ਨਾ ਪੂਰਿਆ ਜਾਂਦਾ, ਤਾਂ ਸ਼ਾਇਦ ਹੋਰ ਵੱਡੀ ਤਬਾਹੀ ਜਿਹੜੀ ਹੈ ਇੱਥੇ ਹੋਣੀ ਸੀ। ਕਿੰਨੇ ਫੁੱਟ ਦਾ ਸੀਗਾ, ਕਿੰਨਾ ਵੱਡਾ ਨੁਕਸਾਨ ਜਿਹੜਾ ਇੱਥੇ ਹੋਇਆ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਇਹ 2 ਕਿੱਲੇ ਦਾ ਪਾੜ ਹੈ ਜੀ, ਜਿਹੜਾ ਬੰਨ੍ਹ ਟੁੱਟਾ 2 ਕਿੱਲੇ ਤੇ ਡੂੰਘਾ 30-40 ਫੁੱਟ ਡੂੰਘਾ ਜਿਹੜਾ ਥੱਲੇ ਪਾੜ ਜਿਹੜਾ ਪਾਟਾ। ਇਹ ਗੁਰੂ ਦੀ ਕਿਰਪਾ ਨਾਲ, ਗੁਰੂ ਰਾਮਦਾਸ ਦੀ ਕਿਰਪਾ ਨਾਲ, ਗੁਰੂ ਅਰਜਨ ਦੇਵ ਸਾਹਿਬ ਦੀ ਕਿਰਪਾ ਨਾਲ ਬੱਝਣ ਡਿਆ। ਸੰਗਤਾਂ।
ਕਿੰਨੀ ਤਰੀਕ ਨੂੰ ਸ਼ੁਰੂ ਕੀਤਾ ਸੀ ਇਹ?
ਇਹ 3 ਤਰੀਕ ਦਾ ਸ਼ੁਰੂ ਕੀਤਾ ਜੀ, 3 ਤਰੀਕ 11-12 ਵਜੇ ਚਾਲੂ ਕਰਤਾ ਹੈ।
ਮਤਲਬ 500 ਫੁੱਟ ਤੋਂ ਵੱਧ ਲੰਬਾ ਸੀ।
ਹਾਂਜੀ, ਲੰਮਾ ਜੀ। ਸੰਗਤਾਂ ਬਹੁਤ ਦੂਰੋਂ ਦੂਰੋਂ, ਹਰਿਆਣੇ ਚੋਂ, ਯੂਪੀ ਚੋਂ, ਰਾਜਸਥਾਨ ਚੋਂ, ਪਿੰਡਾਂ ਵਿੱਚੋਂ ਟਰਾਲੀਆਂ ਭਰ ਭਰ ਕੇ ਸੰਗਤਾਂ ਮਿੱਟੀ ਲਿਆਉਣ ਡੀਆਂ। ਨੌਜਵਾਨ ਬਹੁਤ ਜ਼ਿਆਦਾ ਦਿਨ ਰਾਤ ਇੱਥੇ ਰਹਿਣ ਡਏ ਆ। ਦਿਨ ਰਾਤ ਸੇਵਾ ਚੱਲਦੀ ਰਹਿੰਦੀ ਆ। ਦੂਰੋਂ ਦੂਰੋਂ ਸੰਗਤ ਪਹੁੰਚਣ ਡਈ ਆ। ਮੁਸਲਮਾਨ ਭਾਈ ਉਹ ਵੀ ਚੱਤੇ ਪੈਰ ਇੱਥੇ ਆਉਂਦੇ। ਅੱਜ ਹੀ ਸਵੇਰੇ ਦੋ ਤਿੰਨ ਗੱਡੀਆਂ ਆਈਆਂ ਸੀ। ਬਹੁਤ ਸੇਵਾ ਜੇ ਥਾਂ ਪਾਉਣ ਡੇ ਸੰਗਤਾਂ ਦੂਰੋਂ ਦੂਰ।
ਪੂਰਨ ਹੋਣ ਤੇ ਹੁਣ ਕਿੰਨੇ ਦਿਨ ਲੱਗਣਗੇ?
ਗੁਰੂ ਰਾਮਦਾਸ ਦੀ ਕਿਰਪਾ ਨਾਲ 5-7 ਦਿਨ, 10 ਦਿਨਾਂ ਦੇ ਵਿੱਚ ਵਿੱਚ ਹੋ ਜਾਊਗਾ। ਉਹਨਾਂ ਦੀ ਕਿਰਪਾ, ਗੁਰੂ ਰਾਮਦਾਸ ਦੀ ਕਿਰਪਾ ਹੋਈ। ਫਿਰ ਇੱਥੇ ਅਖੰਡ ਪਾਠ ਕਰਾ ਕੇ ਸੰਗਤਾਂ ਸੱਦ ਕੇ ਧੰਨਵਾਦ ਕਰਾਂ ਗੁਰੂ ਗ੍ਰੰਥ ਸਾਹਿਬ ਜੀ ਦਾ। ਜਦੋਂ ਬੰਨ੍ਹ ਬੱਝ ਗਿਆ ਵੀ ਇੱਥੇ ਦੀਵਾਨ ਲਾਵਾਂਗੇ, ਅਖੰਡ ਪਾਠ ਸਾਹਿਬ ਕਰਾ ਕੇ ਸਾਰੀਆਂ ਸਿਆਸੀ ਪਾਰਟੀਆਂ, ਜਥੇਬੰਦੀਆਂ, ਨਿਹੰਗ ਜਥੇਬੰਦੀਆਂ ਸਾਰੀਆਂ ਸੱਦਾਂਗੇ ਇੱਥੇ। ਉਦੋਂ ਸੰਗਤਾਂ ਦੂਰੋਂ ਦੂਰੋਂ ਸਾਰੀਆਂ ਸੱਦ ਕੇ ਧੰਨਵਾਦ ਗੁਰੂ ਗ੍ਰੰਥ ਸਾਹਿਬ ਜੀ ਦਾ ਕਰਕੇ ਫਿਰ ਸਮਾਪਤੀ ਜਦੋਂ ਕਰਨੀ ਤੋਂ।
ਬਾਬਾ ਜੀ, ਬੀੜਾ ਨਾ ਚੱਕਿਆ ਹੁੰਦਾ ਇਸ ਬੰਨ ਨੂੰ ਪੂਰਨ ਦਾ, ਪਾੜ ਨੂੰ ਪੂਰਨ ਦਾ, ਤੇ ਹੋਰ ਵੱਡਾ ਨੁਕਸਾਨ ਹੋਣਾ ਸੀ।
ਬਹੁਤ ਵੱਡਾ ਨੁਕਸਾਨ ਹੋਣਾ ਸੀਗਾ। ਇਹ ਤੇ ਮਹਾਂਪੁਰਸ਼ਾਂ ਦਾ ਪਰਉਪਕਾਰ ਆ, ਜਿਨ੍ਹਾਂ ਨੇ ਏਡਾ ਵੱਡਾ ਬੀੜਾ ਚੁੱਕਿਆ ਤੇ ਸੰਗਤ ਨੇ ਬਹੁਤ ਸਹਿਯੋਗ ਦਿੱਤਾ। ਤੁਸੀਂ ਮੌਕੇ ਦੇ ਉੱਤੇ ਦੇਖਿਆ ਕਿ ਤਕਰੀਬਨ 30-35 ਫੁੱਟ ਡੂੰਘਾ ਥੱਲੇ ਪਾੜ ਆ, ਪਾਣੀ ਇੰਨਾ ਡੂੰਘਾ ਏ, ਉਹਦੇ ਉੱਤੇ ਤੁਸੀਂ ਏ ਕਿੰਨੀ ਮਿੱਟੀ ਹੁਣ ਤੱਕ ਪੈ ਚੁੱਕੀ ਏ। ਇਸ ਕਰਕੇ ਇਹ ਤਾਂ ਸਾਰੀ ਗੁਰੂ ਨਾਨਕ ਸਾਹਿਬ ਜੀ ਦੀ ਬਖਸ਼ਿਸ਼ ਆ, ਜਿਹੜੇ ਮਹਾਂਪੁਰਸ਼ ਕਾਰ ਸੇਵਾ ਵਾਲੇ ਏਡਾ ਵੱਡਾ ਬੀੜਾ ਚੁੱਕ ਕੇ ਜਿਹੜਾ ਕੰਮ ਸਰਕਾਰਾਂ ਨਹੀਂ ਕਰ ਸਕੀਆਂ, ਉਹ ਮਹਾਂਪੁਰਸ਼ ਕਰਵਾ ਰਹੇ ਆ।
ਫਿਰ ਸਾਹਿਬ, 30-35 ਫੁੱਟ ਡੂੰਘੇ ਪਾਣੀ 'ਚ ਉਤਰ ਕੇ ਜਿਸ ਬਹਾਦਰੀ ਦੇ ਨਾਲ ਸੇਵਾ ਇੱਥੇ ਕੀਤੀ ਜਾ ਰਹੀ ਹੈ, ਉਸ ਤੇ ਵੀ ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਤਾਂ ਪਹਿਲਾਂ ਹੀ ਕਹਿੰਦੇ ਹਾਂ ਕਿ ਗੁਰੂ ਰਾਮਦਾਸ ਦੀ ਬਖਸ਼ਿਸ਼ ਹੈ ਔਰ ਸੰਤ ਮਹਾਂਪੁਰਸ਼ ਇਹਨਾਂ ਦਾ ਪ੍ਰਤਾਪ ਹੈ ਕਿ ਇਹ ਆ ਕੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਇਹਨਾਂ ਤੋਂ ਸੇਵਾ ਲੈ ਰਹੇ ਨੇ ਔਰ ਜਜ਼ਬਾ ਬਹੁਤ, ਮਤਲਬ ਅੱਜ ਇਸ ਔਖੀ ਘੜੀ ਦੇ ਵਿੱਚ ਸੰਤਾਂ ਮਹਾਂਪੁਰਸ਼ਾਂ ਦਾ ਪੰਜਾਬ ਨੂੰ ਆਸਰਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਰਗੀਆਂ ਸੰਸਥਾ ਨੇ, ਸਮੁੱਚੇ ਪੰਜਾਬੀ ਬਹਾਦਰੀ ਨਾਲ ਖੜ ਗਏ ਨੇ। ਅਸੀਂ ਉੱਥੇ ਨੀਚੇ ਜਾ ਕੇ ਦੇਖਿਆ ਕਿ 30-30 ਫੁੱਟ ਡੂੰਘੇ ਪਾਣੀ 'ਚ ਮੁੰਡੇ ਸਾਡੇ ਆਪ ਦੇ ਲਾਈਫ ਜੈਕਟਾਂ ਪਾ ਕੇ ਵਿੱਚ ਉਤਰੇ ਹੋਏ ਨੇ। ਸੋ ਇਹੀ ਪੰਜਾਬ ਹੈ, ਇਹੀ ਪੰਜਾਬੀਅਤ ਹੈ, ਗੁਰੂ ਸਾਹਿਬ ਦੀ ਕਿਰਪਾ ਹੈ। ਇਹ ਜਿਹੜੀ ਆਪਦਾ ਪੰਜਾਬ ਤੇ ਆਈ ਹੈ ਤਾਂ ਇਸੇ ਤਰੀਕੇ ਡਟ ਕੇ ਪੰਜਾਬੀ ਮੁਕਾਬਲਾ ਕਰ ਰਹੇ ਨੇ ਔਰ ਸਾਨੂੰ ਐਸੇ ਸੰਤ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਹੈ ਤੇ ਇਹਨਾਂ ਦੇ ਆਸ਼ੀਰਵਾਦ ਦੇ ਨਾਲ ਹੀ ਇਹ ਸਾਰਾ ਕੁਝ ਹੋ ਰਿਹਾ।
ਜਿਵੇਂ ਸਾਹਿਬ, ਪੰਜਾਬੀਆਂ ਨੇ ਆਪਦਾ ਜੋ ਕੁਰਬਾਨੀਆਂ ਭਰਿਆ ਇਤਿਹਾਸ ਸੀ, ਉਹ ਦੁਹਰਾਇਆ ਹੈ।
ਦੇਖੋ, ਅਸਲੀ ਜਿਹੜਾ ਚੜ੍ਹਦੀ ਕਲਾ ਦਾ ਸੰਕਲਪ ਹੈ ਨਾ ਸਾਡਾ ਕੌਮ,
ਜਾਂ ਇਹ ਕਹਿ ਲਈ ਜਿਹੜੇ ਪੰਜਾਬ ਨੂੰ ਉੜਦਾ ਪੰਜਾਬ ਕਹਿੰਦੇ ਲੋਕੀ, ਉਹਨਾਂ ਨੇ ਦਿਖਾਤਾ ਵੀ ਪੰਜਾਬ ਚੜ੍ਹਦੀ ਕਲਾ ਦਾ ਪੰਜਾਬ।
ਬਿਲਕੁਲ ਪੰਜਾਬ ਤੇ ਚੜ੍ਹਦੀ ਕਲਾ ਦਾ ਸੀਗਾ ਤੇ ਪੰਜਾਬ ਤੇ ਗੁਰੂਆਂ ਦੀ ਮਿਹਰ ਦੇ ਨਾਲ ਚੜ੍ਹਦੀ ਕਲਾ ਦਾ ਪੰਜਾਬ ਰਹੇਗਾ। ਆ ਜਜ਼ਬਾ ਦੇਖੋ ਤੁਸੀਂ, ਇੱਥੇ ਉਹੀ ਨੌਜਵਾਨ ਨੇ ਜਿਨ੍ਹਾਂ ਨੂੰ ਬਦਨਾਮ ਕਰਦੇ ਹੁੰਦੇ ਸੀਗੇ ਤੇ ਉਹੀ ਨੌਜਵਾਨ ਜਿਹੜੇ ਆ ਸੰਤਾਂ ਮਹਾਂਪੁਰਖਾਂ ਦੀ ਅਗਵਾਈ ਦੇ ਵਿੱਚ ਕਿੰਨੇ ਡਿਸਪਲਿਨ ਦੇ ਵਿੱਚ, ਔਰ ਅੱਜ ਦੇ ਨਹੀਂ ਲੱਗੇ, ਜਿੱਦਣ ਦੇ ਹੜ੍ਹ ਲੱਗੇ ਆ ਪਹਿਲਾਂ ਰੋਕਣ ਦੀ ਕੋਸ਼ਿਸ਼ ਕਰਦੇ ਰਹੇ। ਇੱਥੋਂ 5 ਕਿਲੋਮੀਟਰ ਬਾਬਾ ਜੀ ਦੱਸ ਰਹੇ ਸੀ ਕਿ ਦਰਿਆ ਦੂਰ ਆ ਤੇ ਇੱਥੋਂ ਤੱਕ ਬੰਨ ਦੇ ਉੱਪਰੋਂ ਦੀ ਪਾਣੀ ਚੱਲਦਾ ਸੀ ਤੇ ਆ ਸਾਹਮਣੇ ਵੱਡੀਆਂ ਵੱਡੀਆਂ ਕੋਠੀਆਂ ਵੀ ਉਹਦੀ ਭੇਟ ਚੜ ਗਈਆਂ। ਫਸਲ ਤਾਂ ਜਾਣੀ ਜਾਣੀ ਸੀ ਤੇ 30-30 40-40 ਫੁੱਟ ਦਾ ਲੈਵਲ ਹੈ ਤੇ ਐਡਾ ਵੱਡਾ ਪਹਾੜ ਹੈ ਤੇ ਅੱਧ ਤੱਕ ਜਿਹੜਾ ਮਿਹਨਤ ਕਰਕੇ ਸਾਰਿਆਂ ਨੇ ਪੂਰ ਵੀ ਦਿੱਤਾ। ਇਸ ਕਰਕੇ ਗੁਰੂ ਮਹਾਰਾਜ ਇਹਨਾਂ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਕੌਮ ਤੇ ਮਿਹਰ ਭਰਿਆ ਹੱਥ ਰੱਖਣ। ਪੰਜਾਬ ਦੇ ਵਿੱਚ ਜਿਹੜੀ ਵੱਡੀ ਤਰਾਸਦੀ ਆਈ ਹੈ, ਇਹਦੇ ਵਿੱਚ ਗੁਰੂ ਸਾਹਿਬ ਆਪਣਾ ਹੱਥ ਦੇ ਕੇ ਦੁਬਾਰਾ ਪੰਜਾਬ ਦੇ ਲੋਕਾਂ ਨੂੰ ਇਸ ਸੰਕਟ ਦੇ ਵਿੱਚੋਂ ਕੱਢਣ, ਇਹ ਮੇਰੀ ਅਰਦਾਸ ਹੈ। ਪਰ ਜੋ ਜਜ਼ਬਾ ਕਿ ਨੁਕਸਾਨ ਹੋਇਆ ਉਹ ਸਾਰਿਆਂ ਦੇ ਨਜ਼ਰਾਂ 'ਚ ਹੈ, ਫਸਲਾਂ ਦਾ ਵੀ, ਘਰਾਂ ਦਾ ਵੀ, ਮਾਲ ਡੰਗਰ ਦਾ ਵੀ, ਪਰ ਫਿਰ ਵੀ ਲੋਕਾਂ ਨੂੰ ਗੁਰੂ ਤੇ ਭਰੋਸਾ ਹੈ ਔਰ ਭਾਵੇਂ ਕਿਸੇ ਦਾ ਕਿੰਨਾ ਨੁਕਸਾਨ ਹੋਇਆ, ਹਾਲੇ ਵੀ ਕੋਸ਼ਿਸ਼ ਕਰ ਰਿਹਾ ਕਿ ਦੂਜੇ ਦੀ ਮਦਦ ਕਰਕੇ ਉਹਦਾ ਦੁੱਖ ਘਟਾਵਾਂ। ਇਹ ਬਹੁਤ ਵੱਡੀ ਬਖਸ਼ਿਸ਼ ਹੈ ਗੁਰੂ ਸਾਹਿਬ ਦੀ। ਗੁਰੂ ਸਾਹਿਬ ਦਾ ਕੋਟਨ ਕੋਟ ਧੰਨਵਾਦ।
ਬਿਲਕੁਲ, ਇਹ ਗੁਰੂ ਸਾਹਿਬ ਦੀ ਹੀ ਬਖਸ਼ਿਸ਼ ਹੈ ਕਿ ਇੰਨੇ ਵੱਡੇ ਨੁਕਸਾਨ ਦੇ ਬਾਵਜੂਦ ਜਿਹੜਾ ਇੱਕ ਦੂਜੇ ਦੀ ਬਾਂਹ ਫੜੀ ਜਾ ਰਹੀ ਹੈ, ਇੱਕ ਦੂਜੇ ਦੀ ਮਦਦ ਕੀਤੀ ਜਾ ਰਹੀ ਹੈ ਔਰ ਪੂਰੀ ਚੜ੍ਹਦੀ ਕਲਾ ਦੇ ਨਾਲ ਜਿਹੜਾ ਆਪਣਾ ਨੁਕਸਾਨ ਭੁੱਲ ਕੇ ਵੱਡਾ ਨੁਕਸਾਨ ਹੋਣ ਤੋਂ ਬਚਾਉਣ ਦਾ ਯਤਨ ਕੀਤਾ ਜਾ ਰਿਹਾ।
ਇਹ ਜਿਹੜੀ ਸਾਡੀ ਕੌਮ ਹੈ ਨਾ ਜੀ, ਇਹ ਕਲਗੀਆਂ ਵਾਲੇ ਦੇ ਪੋਤੇ ਆ ਜੀ।
ਉਹਨਾਂ ਨੇ ਚਾਰ ਪੁੱਤ ਵਾਰ ਕੇ ਵੀ ਕੋਈ ਪਰਵਾਹ ਨਹੀਂ ਕੀਤੀ। ਤੇ ਇਹ ਹੜ੍ਹ ਹੁੜ ਤੇ ਇਹਨਾਂ ਵਾਸਤੇ ਵੈਸੇ ਕੋਈ ਛੋਟੀ ਕੋਈ ਚੱਕਰ ਨਹੀਂ ਹੈਗਾ। ਇਹ ਹੱਸ ਕੇ ਤੁਸੀਂ ਵੇਖੋ, ਇਹਨਾਂ ਦੇ ਹੈ ਕਿਤੇ ਚਿਹਰੇ ਦੇ ਉੱਤੇ ਕਿਸੇ ਦੇ ਉੱਤੇ, ਇਹ ਤੇ ਪੂਰੇ ਜਜ਼ਬਾਤ ਦੇ ਨਾਲ ਤੇ ਪੂਰੇ ਜੋਸ਼ ਨਾਲ ਇਹ ਜਿਹੜੀ ਸੇਵਾ ਕਰ ਰਹੇ, ਚੜ੍ਹਦੀ ਕਲਾ ਦੇ ਨਾਲ ਆ। ਇਹ ਕੌਮ ਕਲਗੀਆਂ ਵਾਲੇ ਦੀ ਸਜਾਈ ਹੋਈ ਆ, ਇਹਨਾਂ ਤੇ ਬਹੁਤ ਬਖਸ਼ਿਸ਼ ਆ ਪ੍ਰਮਾਤਮਾ ਦੀ ਇਹਨਾਂ ਨੂੰ।
ਬਿਲਕੁਲ, ਇਹ ਕਲਗੀ ਵਾਲਿਆਂ ਦੀ ਸਜਾਈ ਹੋਈ ਕੌਮ ਹੈ। ਤੁਸੀਂ ਦੇਖੋ ਕਿੱਡਾ ਵੱਡਾ ਪਾੜ ਸੀ ਜਿਸ ਨੂੰ ਪੂਰਿਆ ਜਾ ਰਿਹਾ ਹੈ। ਇਸ ਜਗ੍ਹਾ ਤੋਂ ਸ਼ੁਰੂ ਹੋ ਕੇ ਦੂਰ ਤੱਕ ਹਲੇ ਵੀ ਲਗਭਗ ਅੱਧੇ ਤੋਂ ਵੱਧ ਜਿਹੜਾ ਪਾੜ ਪੂਰਿਆ ਜਾਣਾ ਹੈ, ਜਿਸ ਦੇ ਲਈ 30-30 ਫੁੱਟ ਡੂੰਘੇ ਪਾਣੀ ਦੇ ਵਿੱਚ ਉਤਰ ਕੇ ਨੌਜਵਾਨਾਂ ਵੱਲੋਂ ਇੱਥੇ ਸੇਵਾ ਕੀਤੀ ਜਾ ਰਹੀ ਹੈ। ਪੂਰੇ ਜਜ਼ਬੇ ਦੇ ਨਾਲ, ਪੂਰੇ ਜੋਸ਼ ਦੇ ਨਾਲ, ਪੂਰੇ ਬਹਾਦਰੀ ਦੇ ਨਾਲ ਜਿਹੜਾ ਇਹਨਾਂ ਹਾਲਾਤਾਂ ਦਾ ਸਾਹਮਣਾ ਕੀਤਾ ਜਾ ਰਿਹਾ ਹੈ, ਕਿਉਂਕਿ ਇਹ ਕੌਮ ਬਹਾਦਰਾਂ ਦੀ ਹੈ। ਪੰਜਾਬ ਦਾ ਕੁਰਬਾਨੀਆਂ ਭਰਿਆ ਜੋ ਇਤਿਹਾਸ ਹੈ, ਉਸ ਨੂੰ ਮੁੜ ਤੋਂ ਦੁਹਰਾਇਆ ਜਾ ਰਿਹਾ। ਤਸਵੀਰ ਦੇਖੋ ਸਾਹਮਣੇ, ਉਹ ਘਰ ਨੇ ਜਿਹੜੇ ਪਾਣੀ ਦੇ ਵਿੱਚ ਪੂਰੀ ਤਰ੍ਹਾਂ ਨਾਲ ਡੁੱਬੇ ਸੀ। ਅਸੀਂ ਇਹਨਾਂ ਘਰਾਂ ਦੀ ਤਸਵੀਰ ਉਦੋਂ ਵੀ ਸਾਂਝੀ ਕੀਤੀ ਸੀ ਜਦੋਂ ਸਭ ਤੋਂ ਪਹਿਲਾਂ ਪਾਣੀ ਨੇ ਇੱਥੇ ਆਪਣਾ ਕਹਿਰ ਢਾਇਆ ਸੀ, ਸਭ ਤੋਂ ਪਹਿਲਾਂ ਪਾਣੀ ਨੇ ਸ਼ਿਕਾਰ ਇਸ ਇਲਾਕੇ ਨੂੰ ਬਣਾਇਆ ਸੀ, ਤਾਂ ਇਹ ਘਰ ਵੀ ਪੂਰੀ ਦੇ ਪੂਰੇ ਡੁੱਬ ਗਏ ਸੀ। ਹੁਣ ਰੇਤ ਪਈ ਨਜ਼ਰ ਆ ਰਹੀ ਹੈ, ਤਾਂ ਹਲੇ ਵੀ ਸਾਹਮਣੇ ਪਾਸੇ ਜਿਹੜਾ ਪਾਣੀ ਖੜਾ ਨਜ਼ਰ ਆ ਰਿਹਾ ਹੈ ਔਰ ਪੂਰੇ ਤੇਜ਼ ਵਹਾਅ ਦੇ ਨਾਲ ਪਾਣੀ ਚੱਲ ਰਿਹਾ, ਜਿਸ ਨੂੰ ਅੱਜ ਲਗਭਗ ਪਿਛਲੇ 3 ਤਰੀਕ ਤੋਂ ਜਿਹੜੀ ਹੈ ਪੂਰਨ ਦੀ ਸੇਵਾ ਕੀਤੀ ਗਈ ਸੀ ਸ਼ੁਰੂ, ਜੋ ਅੱਜ ਵੀ ਪੂਰੀ ਉਤਸ਼ਾਹ ਦੇ ਨਾਲ ਜਿਹੜੀ ਜਾਰੀ ਦਿਨਾਂ ਤੋਂ ਸੇਵਾ ਕਰ ਰਹੇ ਹੋ ਇੱਥੇ।
ਇਹ 3 ਤਰੀਕ ਤੋਂ ਕਰ ਰਹੇ ਜੀ। ਜਿੱਦਣ ਬੰਨ ਟੁੱਟਾ ਸੀ ਉਦੋਂ ਦੀ ਜਦੋਂ ਸੇਵਾ ਲੱਗੀ ਉਦੋਂ। ਪਿੰਡ ਸਾਡਾ ਖਾਸਾ ਜੀ। ਹਾਂਜੀ, ਤੇ ਬਾਬੇ ਨਾਲ ਸੇਵਾ ਤੇ ਆਈਦਾ ਰੋਜ਼ ਜੀ ਇੱਥੇ, ਤੇ 3 ਤਰੀਕ ਤੇ ਸੇਵਾ ਤੇ।
ਭਾਜੀ, ਵਾਹਵਾ ਡੂੰਘਾ ਪਾਣੀ ਕਿਤੇ 30 ਫੁੱਟ।
ਇਹ 40 ਫੁੱਟ ਡੂੰਘਾ ਥਾਂ ਜੀ, 40 ਫੁੱਟ ਡੂੰਘਾ ਥਾਂ ਜੀ। ਇਹ ਮਹਾਰਾਜ ਆਪੇ ਕਰਾਈ ਜਾਂਦਾ ਜੀ, ਸੰਗਤਾਂ ਦੇ ਵਿੱਚ ਆਪੇ ਜੋਸ਼ ਹੁੰਦਾ ਸੰਗਤਾਂ ਦੇ, ਮਹਾਰਾਜ ਆਪੇ ਕਰਾਈ ਜਾਂਦਾ ਜੀ।
ਆਪਣੇ ਘਰਾਂ ਬਾਰਾਂ ਤੋਂ ਦੂਰ, ਆਪਣੇ ਨੁਕਸਾਨ ਨੂੰ ਭੁੱਲ ਕੇ ਇਸ ਥਾਂ ਤੇ ਆ ਕੇ ਬੰਨ ਨੂੰ ਬੰਨਿਆ ਜਾ ਰਿਹਾ, ਪੂਰਿਆ ਜਾ ਰਿਹਾ ਪਾੜ ਨੂੰ, ਕਿਉਂਕਿ 2 ਕਿੱਲੇ ਤੋਂ ਵੱਧ ਦਾ ਪਾੜ ਸੀ ਜਿਸ ਨੇ ਬਹੁਤ ਜ਼ਿਆਦਾ ਤਬਾਹੀ ਮਚਾਈ ਸੀ, ਤੇ ਜੇਕਰ ਇਸ ਨੂੰ ਸਮੇਂ ਸਿਰ ਨਾ ਪੂਰਿਆ ਜਾਂਦਾ ਤਾਂ ਸ਼ਾਇਦ ਇਹ ਨੁਕਸਾਨ ਅਜਨਾਲੇ ਤੱਕ ਪਹੁੰਚਣਾ ਸੀ। ਪਰ ਇੱਥੇ 30 ਫੁੱਟ 40 ਫੁੱਟ ਡੂੰਘੇ ਪਾਣੀ ਦੀ ਪਰਵਾਹ ਕੀਤੇ ਬਿਨਾਂ ਤੁਸੀਂ ਦੇਖ ਸਕਦੇ ਹੋ ਬੜੇ ਉਤਸ਼ਾਹ ਦੇ ਨਾਲ ਸੰਗਤਾਂ ਵੱਲੋਂ ਸੇਵਾ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਇਹ ਤਸਵੀਰ ਪੰਜਾਬ ਦੀ ਚੜ੍ਹਦੀ ਕਲਾ ਦੀ ਹੈ।
ਇਹ ਜੀ ਸੰਗਤ ਦਾ ਸਹਿਯੋਗ ਹੈ, ਸੰਗਤ ਦੇ ਸਹਿਯੋਗ ਨਾਲ ਕੰਮ ਚੱਲਣ ਡਿਆ। ਉਤੋਂ ਮਹਾਂਪੁਰਸ਼ ਗੁਰੂ ਕੇ ਬਾਗ ਵਾਲੇ ਬਾਬਾ ਹਜ਼ਾਰਾ ਸਿੰਘ ਜੀ, ਬਾਬਾ ਲੱਖਾ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ, ਉਹਨਾਂ ਦੇ ਸਹਿਯੋਗ ਨਾਲ ਸੰਗਤ ਸੇਵਾ ਕਰ ਰਹੀ ਹੈ।
ਭਾਜੀ, ਲਾਈਫ ਜੈਕਟ ਤੋਂ ਬਿਨਾਂ ਮੇਰਾ ਖਿਆਲ ਥੱਲੇ ਉਤਰਨਾ ਮੁਮਕਿਨ ਨਹੀਂ ਹੈ।
ਨਹੀਂ, ਮੁਮਕਿਨ ਨਹੀਂ, ਇਹ 30 35 ਫੁੱਟ ਥੱਲੇ ਡੂੰਘਾਈ ਹੈ ਇਹਦੀ, ਕੋਈ ਪਾਣੀ ਦਾ ਅੰਤ ਨਹੀਂ ਹੈਗਾ। ਇਹ ਜਿਹੜੀ ਸੇਵਾ ਚੱਲਣ ਡਈ ਆ, ਕਾਰ ਸੇਵਾ ਗੁਰੂ ਕਾ ਬਾਗ, ਆਪਣੇ ਸੱਚਖੰਡ ਵਾਸੀ ਸੰਤ ਬਾਬਾ ਯਾਰਾ ਸਿੰਘ ਜੀ, ਸੰਤ ਬਾਬਾ ਲੱਖਾ ਸਿੰਘ ਜੀ, ਉਹਨਾਂ ਦੇ ਵਰਸਾਏ ਹੋਏ ਜਥੇਦਾਰ ਬਾਬਾ ਸਤਨਾਮ ਸਿੰਘ ਜੀ, ਜਥੇਦਾਰ ਬਾਬਾ ਜਗੀਰ ਸਿੰਘ ਜੀ, ਜਥੇਦਾਰ ਬਾਬਾ ਕਿਰਪਾਲ ਸਿੰਘ ਜੀ, ਜਥੇਦਾਰ ਬਾਬਾ ਕੁਲਵੀਰ ਸਿੰਘ ਜੀ, ਜਿਨ੍ਹਾਂ ਦੇ ਸੰਯੋਗ ਦੇ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਸੇਵਾ ਚੱਲਣ ਡਈ ਹੈ। ਵਿਦੇਸ਼ਾਂ ਤੇ ਔਰ ਹਰ ਇਲਾਕੇ ਦੇ ਲੋਕਾਂ ਵੱਲੋਂ, ਸੰਗਤਾਂ ਵੱਲੋਂ ਸਹਿਯੋਗ ਦੇ ਨਾਲ ਇਹ ਸੇਵਾ।
ਸੰਗਤਾਂ ਦੇ ਸਹਿਯੋਗ ਜਿਹੜਾ ਪੂਰਾ, ਕਿਉਂਕਿ ਸੰਗਤਾਂ ਸਵੇਰ ਤੋਂ ਲੈ ਕੇ ਰਾਤ ਤੱਕ ਇਸੇ ਤਰ੍ਹਾਂ 8-8, 10-10 ਘੰਟੇ ਇੱਥੇ ਪਹੁੰਚ ਕੇ ਇਸ ਪਾੜ ਨੂੰ ਪੂਰਨ ਦੀ, ਇਸ ਬੰਨ ਨੂੰ ਬੰਨਣ ਦੀ ਸੇਵਾ ਜਿਹੜੀ ਹੈ ਕਰ ਰਹੀ ਹੈ, ਕਿਉਂਕਿ ਜੇਕਰ ਇਹ ਸੇਵਾ ਨਾ ਕੀਤੀ ਜਾਂਦੀ ਤਾਂ ਸ਼ਾਇਦ ਇਸ ਨੁਕਸਾਨ ਦੀ ਪੂਰਤੀ ਔਖੀ ਸੀ, ਮੁਮਕਿਨ ਨਹੀਂ ਸੀ। ਪਰ ਇੱਥੇ ਪੰਜਾਬੀਆਂ ਨੇ ਚੜ੍ਹਦੀ ਕਲਾ ਦਾ ਸਬੂਤ ਦਿੰਦਿਆਂ ਇਸ ਬੰਨ ਨੂੰ 3 ਤਰੀਕ ਤੋਂ ਲੈ ਕੇ ਅੱਜ ਤੱਕ ਲਗਭਗ 70% ਤੋਂ ਵੱਧ ਜਿਹੜਾ ਪੂਰੇ ਜਾ ਚੁੱਕਿਆ ਹੈ ਔਰ ਆਂਦੇ ਇੱਕ ਹਫ਼ਤੇ ਦੇ ਵਿੱਚ ਇਹ ਸੇਵਾ ਸੰਪੰਨ ਕੀਤੀ ਜਾਊ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਪਿੰਡ ਘੋਨੇਵਾਲ।